ਮਾਝਾ ਲਿਖਾਂਗੇ, ਗਾਵਾਂਗੇ ਮਾਝਾ ਟੌਹਰ ਨਾ। ਵੇਖ ਫੱਬਦਾ ਮਝੈਲ ਬੱਤੀ ਬੋਰ ਨਾ। ਮੋਢੇ ਰੌਂਦਾਂ ਵਾਲੇ, ਪਟੇ ਹੱਥ ਟਕੂਏ। ਅਸੀਂ ਯਾਰਾਂ ਚ ਲਿਆਂਦੇ ਨਹੀਂ ਉਹ ਬਟੂਏ। ਮਾਝਾ ਗੱਜਿਆ ਗਿਆ ਸੀ ਅੱਧਾ ਵੱਢਿਆ। ਮਾਵਾਂ ਸਾਂਭ ਸਾਂਭ ਪੁੱਤਾਂ ਨੂੰ ਨਹੀਂ ਰੱਖਿਆ। ਹੱਥ ਸਾਲਟਾਂ ਤੇ ਬੈਗਾਂ 'ਚ ਡਰਮ ਨੀ। ਡਰ ਭੱਜਣਾ ਮਝੈਲਾਂ ਦਾ ਇਹ ਕੰਮ ਨੀ। ਰੋਬ ਟੇਢੀ ਪੱਗ ਵਿੱਚੋਂ ਦਿਸੇ ਵੱਖਰਾ। ਸਾਡੇ ਗੱਲ ਗੱਲ ਉੱਤੇ ਹੁੰਦਾ ਝਗੜਾ। ਕਦੇ ਪੁੱਛੀਂ ਗੁਰਦਾਸਪੁਰੋਂ ਕਿੰਨੇ ਕੁ ਦਲੇਰ, ਦੱਸਦੇ ਆ ਥਾਣੇ ਅਸੀਂ ਜਿੰਨੇ ਕੁ ਦਲੇਰ। ਵੇਖੀਂ ਪੱਟੀ ਵਾਲੇ ਬੱਬਰਾਂ ਦਾ ਟੌਰ ਤੂੰ, ਬਟਾਲਾ ਦੱਸ ਦੂ ਤੂਫਾਨਾਂ ਵਾਲੇ ਯੋਰ ਨੂੰ। ਹਵਾ ਮਾਝੇ ਵਾਲੀ ਦੱਸਦੀ ਦਲੇਰੀਆਂ, ਪੀੜ੍ਹੀ ਸ਼ੌਂਕ ਨਾਲ ਰੱਖਦੀ ਵਛੇਰੀਆਂ। ਹਰ ਜੇਲ੍ਹ ਵਿੱਚ ਇੱਕ ਬੰਦਾ ਹੋਊਗਾ ਜ਼ਰੂਰ। ਸਾਡੇ ਏਰੀਏ 'ਚ ਕਈ ਪਿੰਡ ਏਦਾਂ ਦੇ ਮਸ਼ਹੂਰ। ਹੁੰਦੀ ਤਾਰ ਨਾਲ ਗੱਲ, ਹਥਿਆਰ ਨਾਲ ਗੱਲ, ਹੁੰਦੀ ਤਾਰ ਨਾਲ ਗੱਲ, ਹਥਿਆਰ ਨਾਲ ਗੱਲ, ਹੱਥ ਖੁੱਲ੍ਹਦੇ ਆ ਹੁੰਦੀ ਤਲਵਾਰ ਨਾਲ ਗੱਲ। ਸਾਡੀ ਬੈਰਕਾਂ 'ਚ ਤੂਤੀ ਰਹਿੰਦੀ ਬੋਲਦੀ, ਮਾਨੋ ਚਾਲ ਨੂੰ ਪੁਲਿਸ ਰਹਿੰਦੀ ਟੋਲਦੀ। ਸਾਡੇ ਮਾਝੇ ਵਿੱਚ ਉੱਠ ਪਈ ਆ ਨਵੀਂ ਸਰਕਾਰ, ਕਹਿੰਦੇ ਸੀਐਮ ਬਣੂ ਹੁਣ ਅੰਮ੍ਰਿਤਪਾਲ, ਕਹਿੰਦੇ ਸੀਐਮ ਬਣੂ ਹੁਣ ਅੰਮ੍ਰਿਤਪਾਲ। ਵੇਖੀਂ ਫੇਰ ਮਾਝਾ ਆਊ ਹੁਣ ਖਬਰਾਂ ਦੇ ਵਿੱਚ, ਦੱਬ ਕੇ ਨੀ ਭਾਊ ਰਹਿੰਦੇ ਜਬਰਾਂ ਦੇ ਵਿੱਚ। ਸਾਰੇ ਸ਼ਸਤਰ ਧਾਰ ਪੂਜਦੇ ਆ ਹਥਿਆਰ ਪਹਿਲਾਂ, ਕਰਦੇ ਨੀ ਵਾਰ ਦੂਜਦੇ ਆ ਹਥਿਆਰ, ਦੂਜਦੇ ਆ ਹਥਿਆਰ ਪਹਿਲਾਂ।